ਪਤਾ ਚੀਜ਼ ਕੀ ਆ?
ਨਵਾਂ ਚੀਜ਼ ਚੂਜ਼ ਛੱਡ।
ਬਹੁਤ ਵਧੀਆ ਚੀਜ਼ ਵਾ ਇਹ।
ਮੇਰੀ ਗੱਲ ਸੁਣ ਮਾਸੀ, ਮੇਰੀ ਗੱਲ ਸੁਣ ਲੈ।
ਹਾਂ, ਦੱਸ।
ਗੱਲ ਤਾਂ ਸੁਣ ਲੈ।
ਹਾਂ ਹਾਂ।
ਕਈਆ ਕੰਨ ਤੋਂ ਚੁੰਨੀ, ਚੰਨ ਤੋਂ ਕੰਨ ਤੋਂ ਚੁੰਨੀ ਚੱਕ ਕੇ ਗੱਲ ਸੁਣ ਮੇਰੀ।
ਮੁੰਡੇ ਦਾ ਰੋਟੀ ਖਾਂਦਾ ਮੁੰਡਾ ਥੱਲੇ। ਹਾਂ।
ਗੱਲ ਸੁਣ ਮੇਰੀ, ਕੰਨ ਤੋਂ ਚੁੰਨੀ ਚੱਕ ਕੇ।
ਕੀ ਗੱਲ ਮਾਸੀ ਬੋਲੀ ਆ?
ਰਾਮ ਜਾਦੇ ਮੈਂ ਬੋਲ।
ਲੈ ਤੂੰ ਮਾਸੀ।
ਬਾਲੀਆਂ ਦੇਖਣੀਆਂ ਤੇਰੀਆਂ ਨੇ।
ਨਹੀਂ, ਇਹ ਤਾਂ ਸੁਨਿਆਰੇ ਤੇ ਰੱਖੀਆਂ ਸੀ।
ਇਹ ਥੋੜੀ ਰੱਖੀਆਂ।
ਹਾਂ, ਉਹ ਸੀ ਜਾਣੀ ਦਾ ਦੇਖਿਆ, ਪਤਾ ਲੱਗ ਜਾਣਾ ਸਾਰਿਆਂ ਨੂੰ ਤੂੰ ਚੈਨੀ ਰੱਖੀ ਆ।
ਚੈਨੀ ਰੱਖੀ ਆ।
ਹੈਗੀ ਆ, ਉਹ ਚੈਨੀ ਵੀ ਪਾਈ ਆ।
ਇਹ ਕਿਹੜੀ ਚੈਨੀ ਆ?
ਮੈਂ ਰੌਲਾ ਐਵੇਂ ਇੱਕ ਹੋਰ ਨਹੀਂ ਸੀ ਇਹਦੀ ਵੱਡੀ।
ਸਾਰੀਆਂ ਤਾਂ ਪਰਖਿਆ ਆਏ ਆ।
ਆਰਟੀਫੀਸ਼ੀਅਲ।
ਆ ਉਹ ਮਾਸੀ, ਮੈਂ ਨਹੀਂ, ਐਲੇ ਗਿਆ,
ਸੌਰੀ।
ਓਏ ਆ
ਐਲੇ ਗਿਆ, ਐਲੇ ਨਹੀਂ, ਐਲੇ ਗਿਆ ਆਰਟੀ ਨਹੀਂ ਮਾਸੀ, ਤੂੰ
ਮੈਨੂੰ ਮਾਸੀ ਕਿਸੇ ਨੇ ਦੱਸਿਆ ਸੀ, ਮੈਨੂੰ ਕਿਸੇ ਨੇ ਦੱਸਿਆ ਸੀ, ਸੌ ਲੱਗਿਆ ਮੈਨੂੰ।
ਕਦੀ ਵੀ ਨਾ
ਆਰਟੀਫਿਸ਼ਲ, ਆਰਟੀਫਿਸ਼ਲ।
ਇਹਨਾਂ ਨੂੰ ਪੁੱਛੋ ਤੈਨੂੰ
ਮਾਸੀ।
ਜੇ
ਦੱਸਿਆ ਕਿਹਨੇ? ਇਹਨੂੰ ਪੁੱਛੋ ਤੈਨੂੰ ਦੱਸਿਆ ਕਿਹਨੇ?
ਕਿਹਨੇ ਦੱਸਿਆ?
ਇਹਨਾਂ ਨੂੰ ਪੁੱਛੋ।
ਮੰਮੀ ਨੇ ਕਹਿੰਦੀ ਆਰਟੀਫਿਸ਼ਲ ਪਾਇਆ ਸੀ।
ਤੂੰ ਕਹ ਸਹੁੰ ਖਾ ਲੈ ਮੰਮੀ ਦੇ ਸਿਰ ਦੀ, ਕਹਿ ਦੇ।
ਸੌ ਲੱਗੇ, ਸੌ ਲੱਗੇ।
ਚੱਲ ਇਹਦੇ ਸਿਰ ਦੀ ਸਹੁੰ ਖਾ।
ਹਾਂ, ਸਹੁੰ ਖਾ ਲੈ। ਮੈਂ ਕਿਹਾ ਭੈਣੇ ਨੂੰ ਕਹ ਮੈਂ ਸੱਚ ਮੰਨ ਲਊ, ਤੂੰ ਸਹੁੰ ਖਾ ਲੈ ਆਪਣੀ ਮਾਂ ਦੇ ਸਿਰ ਦੀ।
ਮੈਂ ਮਾਸੀ ਸਹੁੰ ਖਾਂਦਾ ਨਹੀਂ। ਹੂੰ ਹੂੰ ਆ ਮਿਸ ਕਾਲ ਮਾਰੀ ਗਏ ਨੇ।
ਕਿਹਾ ਨਹੀਂ।
ਗੰਦ ਨਾ ਪਾਏ ਇੱਥੇ, ਹਰਾਮ ਦੇ ਰੋਟੀ ਖਾਂਦੀਆਂ ਸੀ।
ਆ ਮਿਸ ਕਾਲ ਮਾਰੀ ਗਏ ਨੇ।
ਰੋਟੀ ਖਾਂਦਾ ਮੁੰਡਾ।
ਭੂਖ ਨਾ ਲੈ ਗਏ ਤੇਰੀ ਇੰਟਰਵਿਊ ਲੈ ਲੈ। ਤੁਸੀਂ ਮਾਸੜ ਨੂੰ ਪਹਿਲੀ ਵਾਰੀ ਕਿੱਥੇ ਦੇਖਿਆ ਸੀ?
ਮੈਂ ਕਿਤੇ ਵੀ ਨਹੀਂ ਦੇਖਿਆ।
ਕਿਉਂਕਿ ਤੇਰੀ ਅੱਖ ਦਾ ਮੋਤੀਆ ਉਤਰਿਆ ਸੀ।
ਵੇ ਲਾ ਮਨਪ੍ਰੀਤ, ਮੋਤੀਆ ਉੱਤਰ ਮੈਂ ਲੈ ਲੈਂਦਾ।
ਫਿਰ ਤੂੰ ਦੇਖਿਆ ਕਾਹਦੇ ਨਹੀਂ?
ਮੈਂ ਦੇਖਿਆ ਹੀ ਨਹੀਂਗਾ, ਮੈਂ ਭੂਆ ਨੇ ਕੀਤਾ ਸਾਕ ਮੇਰਾ।
ਨਹੀਂ ਮਤਲਬ ਨਹੀਂ, ਤੈਂ ਨਹੀਂ ਦੇਖਿਆ ਸੀ ਕਿ ਮੋਹਨ ਸਿੰਘ ਨੇ ਤੈਨੂੰ ਨਹੀਂ ਸੀ ਦੇਖਿਆ?
ਅਸੀਂ ਕਿਸੇ ਨੂੰ ਵੀ ਨਹੀਂ ਦੇਖਿਆ।
ਇੱਕ ਦੂਜੇ ਨੂੰ ਦੇਖਿਆ ਨਹੀਂ ਸੀ।
ਆ ਲੈ ਲਾ।
ਓਕੇ,
ਰਿਵਾਜ ਨਹੀਂ ਸੀ ਉਦੋਂ ਦੇਖਣ ਦਾ।
ਮੈਂ ਕਿਹੜਾ ਦੇਖਿਆ ਸੀ ਇਹਦੇ ਬੁੜੇ ਨੂੰ?
ਠੀਕ ਆ। ਜਦੋਂ ਫਿਰ
ਮੈਂ ਵੀ ਨਹੀਂ ਦੇਖਿਆ ਸੀ।
ਮਾਮਾ ਤੂੰ ਬੱਸ ਕਰ, ਤੇਰੀ ਲਵ ਮੈਰਿਜ ਹੋਈ ਆ।
ਸਹੁੰ ਲੱਗਾ ਮੈਨੂੰ ਮਹਾਰਾਜ ਦੀ, ਹਰਾਮ ਦੇ ਕਦੋਂ ਆਈ ਆ?
ਹਾਂ, ਮੁੰਡੇ ਨਾਲ ਹੋਣੀ ਸੀ ਇਹਦੀ ਲੈ ਮਰ ਜਿੰਨੀ।
ਮੈਂ ਤਾਂ ਦੇਖਿਆ ਵੀ ਨਹੀਂ ਉਹਨੂੰ। ਮੈਂ ਤਾਂ ਵਿਆਹ ਤੋਂ, ਜਦੋਂ ਮੇਰਾ ਵਿਆਹ ਹੋ ਗਿਆ, ਐਡਾ ਝੁੰਡ ਕੱਢਿਆ ਸੀ ਦੂਏ ਨੇ, ਹੱਥ ਵੀ ਨਹੀਂ, ਹੱਥ ਵੀ ਲਕੋਏ ਸੀ।
ਆਹੋ, ਲੁਕੋਏ ਹੁੰਦੇ।
ਮੈਨੂੰ ਮੈਨੂੰ ਦੂਏ ਗੱਲ ਸੁਣ ਮੇਰੀ।
ਤੇ ਤੈਨੂੰ ਕਰੋਨਾ ਹੋਇਆ ਸੀ? ਨਹੀਂ, ਚੱਲ ਚੁੱਪ ਕਰ ਇੱਕ ਮਿੰਟ। ਗੱਲ ਇੱਕ ਬੰਦੇ, ਜਿਹੜਾ ਬੰਦੇ ਤੋਂ ਸਵਾਲ ਪੁੱਛਣਾ ਉਹਨੇ ਦੇਣਾ।
ਹਾਂ, ਫਿਰ ਤੂੰ ਲਵ ਮੈਰਿਜ ਕਿੱਦਾਂ ਕਹਿੰਦਾ ਯਾਰ?
ਆਪਣਾ ਫੈਮਿਲੀ ਮੈਟਰ ਵੱਖਰਾ। ਉਹ ਚਲੋ ਠੀਕ ਆ, ਦਵਾ ਦੇ ਦੋ ਸਾਰੇ ਟੱਬਰ ਦੇ ਜੀਆਂ ਨੂੰ।
ਕਿਉਂ ਦੇ
ਦੁੱਧ ਚ ਪਾ ਕੇ।
ਆ ਲਵ ਮੈਰਿਜ ਦੀਆਂ ਨਿਸ਼ਾਨੀਆਂ ਆ, ਜਿਹੜਾ ਪ੍ਰੋਜੈਕਟ 2 ਆ।
ਇਹ ਨਹੀਂ ਹੁੰਦਾ।
ਚੁੱਪ ਵੇ, ਚੁੱਪ ਕਰ ਜਾ। ਅੱਛਾ, ਫਿਰ ਜਦੋਂ ਤੂੰ ਮੋਹਨ ਸਿੰਘ ਜੀ, ਸਰਦਾਰ ਮੋਹਨ ਸਿੰਘ ਫੌਜੀ, ਜਦੋਂ ਉਹ ਫੌਜ ਚ ਚੱਲ ਜਾਂਦੇ ਸੀ, ਤੁਸੀਂ ਮਗਰੋਂ
ਹਾਂ,